ਪਹਿਲਾਂ ਦੱਸਤਾ ਵੀ ਅੱਜ ਤੱਕ ਤੁਹਾਡੇ ਪਿੰਡ ਸਾਰੇ ਹਲਕੇ ਦੀਆਂ ਪੰਚਾਇਤਾਂ ਆਉਂਦੀਆਂ ਨੇ, ਤੁਹਾਡੇ ਨਗਰ ਦੀ ਪੰਚਾਇਤ ਕਦੇ ਨਹੀਂ, ਤੁਹਾਡਾ ਮੇਟਾਂ ਦੀ ਰੌਲਾ ਵੀ ਦੱਸੋ ਇਹਨਾਂ ਨੇ ਜੇ ਵਿਚਾਰੀਆਂ ਇਹਨੇ ਕੋਈ ਟੋਕਰੀ ਕੋਈ ਮਿੱਟੀ ਦੀ ਸੱਟ ਕੇ ਕੋਈ ਢਿੱਡ ਭਰ ਲੈਣੀ ਹੈ। ਨਹੀਂ, ਤੁਹਾਡੇ ਹੁਣ ਵੋਟਾਂ ਨੂੰ ਆਉਣਗੇ, ਤੁਹਾਡੇ ਪਿੰਡ ਖੜੇ ਨੇ ਵੋਟਾਂ 'ਚ। ਔਰ ਉਹਨਾਂ ਦੀ ਸੁਣ ਲਓ, ਆ ਕ੍ਰਿਸ਼ਨ ਬੈਠਾ ਹੈ, ਆ ਬੈਠਾ ਹੈ, ਇਹਨੂੰ ਪਾਰਟੀ ਨੇ ਟਿਕਟ ਦਿੱਤੀ ਆ, ਕਹਿੰਦੇ ਜੀ ਉਹ ਕਰ ਗਿਆ। ਇਹਨੇ ਜੇ ਬੈਠਣਾ ਹੁੰਦਾ ਇਹ ਉਰੇ ਸੱਥ 'ਚ ਬੈਠਾ ਹੁੰਦਾ ਮੇਰੇ ਨਾਲ ਆ ਕੇ, ਆ ਬੈਠਾ। ਹਾਂ ਠੀਕ ਆ ਭਾਈ, ਤੁਸੀਂ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਹੋ, ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਤੇ ਪਰਚੇ ਹੋ ਗਏ, ਉਹ 'ਚ ਸਾਡਾ ਹੀ ਕਸੂਰ ਆ, ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ, ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ, ਤਾਂ ਉਹਨਾਂ ਦੀ ਹਿੰਮਤ ਆ ਕਿ ਲੈ ਆ ਬੈਠਾ। ਅੱਜ ਉਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਜ਼ਾਦ ਚੋਣਾਂ ਲੜ ਰਹੇ ਨੇ, ਜਿਹੜੇ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਰਹੇ ਨੇ। ਆ ਇਹੋ ਜਿਹੇ ਲੋਕ ਜਿੱਤ ਕੇ ਕੀ ਕਰਨਗੇ? ਇਹਨਾਂ ਨੇ ਕੱਲ੍ਹ ਨੂੰ ਬਦਮਾਸ਼ੀ ਉਹ ਕਰਨੀ ਹੈ, ਇਹ ਲੋਕ ਕੀ ਕਰਨਗੇ ਜਿੱਤ ਕੇ? ਸੋ ਇਹ ਤੁਸੀਂ ਨਗਰ ਆ, ਤੁਸੀਂ ਸਾਰੇ ਨਗਰ ਨੇ ਆਪਦੇ ਪਿੰਡੋਂ ਪਾਰਟੀਬਾਜ਼ੀ ਖਤਮ ਕਰੀ ਆ, ਇਤਫਾਕ ਦਿਖਾਇਆ ਸਾਰਿਆਂ ਨੂੰ। ਮੈਂ ਤਾਂ ਬਾਰ-ਬਾਰ ਵਧਾਈ ਦਿੰਦੀ ਆ ਵੀ ਝਨੇੜੀ ਤੋਂ ਮੈਂ ਵਧਾਈ ਦਿੰਦੀ ਆ ਵੀ ਤੁਸੀਂ ਸਾਰਿਆਂ ਨੇ ਉੱਪਰ ਉੱਠ ਕੇ ਤੁਸੀਂ ਇਕੱਠੇ ਹੋਏ। ਸੋ ਤੁਸੀਂ ਆ ਵੋਟਾਂ ਦੇ ਵੇਲੇ ਇਹ ਚੀਜ਼ ਦਾ ਖਿਆਲ ਰੱਖਿਓ ਕਿ ਜਿਹੜੇ ਦੋ ਬੰਦੇ ਪਿੰਡ ਦੇ ਹਰੇਕ ਕੰਮ ਦੇ ਵਿੱਚ, ਉਦੋਂ ਸੜਕ ਦੇ ਵਿੱਚ ਵੀ ਉਹੀ ਦੋ ਬੰਦੇ ਸੀ ਮੂਹਰੇ ਸੜਕ ਵਾਲਾ ਕੰਮ ਰੋਕਣ ਨੂੰ। ਇਹ ਚੀਜ਼ ਦਾ ਤੁਸੀਂ ਹੁਣ ਖਿਆਲ ਰੱਖਿਓ ਵੀ ਉਹੀ ਬੰਦੇ ਅੱਜ ਚੋਣਾਂ 'ਚ ਖੜੇ ਨੇ। ਆ ਸੁੱਖੀ ਹੈ ਮੁੰਡਾ ਬਾਈ, ਇਹਨੂੰ ਕ੍ਰਿਸ਼ਨ ਨੂੰ ਲੈ ਪੁੱਛੋ ਇਹਨੂੰ। ਆ ਠੀਕ ਹੈ, ਬੈਕ 'ਚ ਨਹੀਂ ਬੋਲਦਾ ਵਿਚਾਰਾ, ਇਹਨੂੰ ਮੈਂ ਕੋਈ ਨਹੀਂ ਉਹ ਵੀ ਕਰ ਦੂੰਗੀ, ਮੈਂ ਜੱਗ ਜ਼ਾਹਰ ਉਹ ਵੀ ਕਰ ਦੂੰਗੀ ਵੀ ਇਹਦੇ ਨਾਲ ਕੀ ਕੀਤੀ ਹੈ। ਠੀਕ ਹੈ, ਇਹਨਾਂ ਨੂੰ ਐ ਲੱਗਦਾ ਵੀ ਧੱਕੇਸ਼ਾਹੀ ਚੱਲੀ ਜਾਊ। ਮੈਂ ਕਹਿੰਦਾ ਮੇਰੀ ਨਰਮੀ ਹੈ, ਮੈਂ ਨਰਮੀ ਨਾਲ ਚੱਲਣ 'ਚ ਯਕੀਨ ਕਰਦੀ ਹਾਂ, ਮੇਰੇ ਸੰਸਕਾਰ ਨੇ ਵੀ ਅਸੀਂ ਨਿਮਰਤਾ ਦੇ ਨਾਲ ਵਿਚਰਦੇ ਹਾਂ, ਤੇ ਜੇ ਕੋਈ ਭੁਲੇਖੇ 'ਚ ਰਹਿੰਦਾ ਹੋਊਗਾ ਤਾਂ ਮੈਨੂੰ ਫਿਰ ਭੁਲੇਖੇ ਵੀ ਕੱਢਣੇ ਆਉਂਦੇ ਨੇ। ਸੋ ਇਹਨਾਂ ਆ ਬਾਈਆਂ ਬੈਠੀਆਂ ਨੇ, ਇਹਨਾਂ ਦੀ ਕੋਈ ਮੇਰੇ ਨਾਲ ਥੋੜੀ ਨਾਰਾਜ਼ਗੀ ਆ। ਇਹਨਾਂ ਦੀ ਨਾਰਾਜ਼ਗੀ ਕੀ ਆ ਵੀ ਘੱਟੋ ਘੱਟ ਇਹਨਾਂ ਨੇ ਨਰੇਗਾ 'ਚ ਕੰਮ ਕਰਨਾ, ਕੋਈ ਇਹ ਖੈਰਾਤ ਨਹੀਂ ਮੰਗਦੀਆਂ, ਇਹ ਆਪਣੀ ਮਿਹਨਤ ਮਜ਼ਦੂਰੀ ਮੰਗਦੀਆਂ ਨੇ ਵੀ ਸਾਨੂੰ ਮਿਹਨਤ ਕਰਨਾ, ਸਾਨੂੰ ਨਰੇਗਾ 'ਚ ਕੰਮ ਦੇ ਦਿਓ, ਅਸੀਂ ਕੰਮ ਕਰ ਲਾਂਗੇ। ਆਹੀ ਹੈ। ਇਹਨਾਂ ਨਾਲ ਵਿਤਕਰਾ ਕਰਕੇ ਲੈ ਇਹਨਾਂ ਨੂੰ ਬਾਹਰ ਕੱਢ ਰੱਖਿਆ। ਆ ਬੈਠੀ ਆ, ਉਹਨੂੰ ਪੁੱਛੋ ਕਿ ਵੀ ਭਾਈ ਸਾਡਾ ਕੀ ਕਸੂਰ ਹੈ? ਠੀਕ ਆ, ਤੈਨੂੰ ਬਿਨਾਂ ਵੋਟਾਂ, ਤੈਨੂੰ ਕਿਸੇ ਤੋਂ ਵੋਟਾਂ ਮੰਗਣੀਆਂ ਨਹੀਂ ਪਈਆਂ ਤਾਂ ਕਰਕੇ ਤੂੰ ਐਂ ਕਰਦਾ। ਇਹਨਾਂ ਦੇ ਢਿੱਡ ਤੇ ਕਿਉਂ ਲੱਤ ਮਾਰੀ ਆ? ਕੋਈ ਨਹੀਂ, ਮੈਂ ਬੀਡੀਪੀਓ ਨੂੰ ਕਹਿੰਦੀ ਆ, ਮੈਂ ਬੀਡੀਪੀਓ ਨੂੰ ਕਹੂੰਗੀ, ਕਹਿ ਕੇ ਮੈਂ ਕਰਾਉਣੀ ਆ, ਕੋਈ ਗੱਲ ਨੀ। ਤੁਸੀਂ ਮੈਨੂੰ ਮੇਟ ਦੇ ਦਿਓ, ਸਾਂਝਾ ਬੰਦਾ ਦਿਓ, ਕਿਸੇ ਪਾਰਟੀ ਦਾ ਬੰਦਾ ਨਾ ਦਿਓ, ਕਿਸੇ ਵੀ ਪਾਰਟੀ ਦਾ। ਮੈਂ ਕਹਿੰਦਾ ਸਾਡਾ ਝਾੜੂ ਵਾਲਾ ਵੀ ਨਾ ਹੋਵੇ, ਸਾਂਝਾ ਬੰਦਾ ਹੋਵੇ ਜਿਹੜਾ ਸਾਰਿਆਂ ਨੂੰ ਬਰਾਬਰ ਕੰਮ ਕਰੇ, ਸਾਰਿਆਂ ਨੂੰ ਬਰਾਬਰ ਕੰਮ ਮਿਲੇ, ਤੁਸੀਂ ਕੰਮ ਕਰੋ ਤਾਂ ਕਿਸੇ ਨੇ, ਅਸੀਂ ਕਿਹੜਾ ਜੇਬ ਚੋਂ ਦੇਣੇ ਨੇ, ਤੁਹਾਡੀ ਮਿਹਨਤ ਹੈ। ਹੈਂ?
ਤੇ ਪਿੰਡ ਦੇ ਵਿੱਚ ਤੁਸੀਂ ਬੰਦਾ ਚੁਣਦੇ ਆਗੇ, ਉਹਨਾਂ ਨਾਲ ਵੀ
ਅੱਛਾ,
ਹੁਣ ਪਿੰਡ 'ਚ ਬਹੁਤ ਕੰਮ ਹੋਣ ਵਾਲੇ ਨੇ, ਉਹਨੇ ਬੋਲਦੇ ਨਹੀਂ ਹੈਗੇ, ਚੁੱਪ ਕਰ, ਅਸੀਂ ਬੋਲਣ ਦਿੰਦੇ ਨਹੀਂ।
ਲੈ ਦੱਸੋ,
ਬੋਲੀ ਜਾਂਦੇ ਨੇ। ਹੁਣ ਮੈਂ ਬੋਲਦਾ, ਮੈਨੂੰ 20 ਫੋਨ ਆਉਣਗੇ, ਤੂੰ ਬੋਲਿਆ ਗਿਆ ਮੁੱਦੇ।
ਬੋਲੋ।
ਸਾਡੇ ਪਿੰਡ 'ਚ ਹੈ ਹੀ ਨਹੀਂ ਕੁਝ ਕਰੀ ਨਹੀਂ ਕੁਛ ਕਰੀਏ।
ਉਹਨੇ ਆਪਣੀਆਂ ਗਲੀਆਂ ਸ਼ੁਰੂ ਕਰ ਲਈਆਂ ਉਹਨਾਂ ਨੇ ਤਾਂ।
ਪਾਣੀ ਨਹੀਂ ਲੰਘਦਾ ਆ ਨਾਲੇ ਪਤਾ।
ਮੈਂ ਦੇਖੋ ਗਰਾਊਂਡ ਤੇ ਗਰਾਊਂਡ ਵਾਸਤੇ ਮੁੰਡੇ ਖੜੇ ਨੇ, ਇਹਨਾਂ ਨੇ ਖੇਡਣ ਨੂੰ ਗਰਾਊਂਡ ਮੰਗਿਆ, 25 ਲੱਖ ਰੁਪਏ ਦੇ ਕੇ ਕੰਮ ਸ਼ੁਰੂ ਕਰਾ ਕੇ ਗਈ। ਮੇਰੇ ਘਰ ਨਾਲ ਜਿੱਥੇ ਜਿੱਥੇ ਤੁਸੀਂ ਨਹਿਰੀ ਪਾਣੀ ਤੇ ਮੇਰੀ ਡਿਊਟੀ ਲਾਈ ਹੈ, ਉਹ ਤੇ ਕੰਮ ਕੀਤੇ ਆ। ਆਹ ਸੜਕ ਤੇ ਤੁਸੀਂ ਡਿਊਟੀ ਲਾਈ ਹੈ, ਕੋਈ ਗੱਲ ਨਹੀਂ, ਉਹ ਸੜਕ ਦਾ ਜਿੱਦਣ ਨਿਬੜ ਜੂਗਾ, ਤੁਸੀਂ ਕਹਿੰਦੇ ਹੋ ਵੀ ਜਿੱਥੇ ਹੈਗਾ ਉੱਥੇ ਬਣਾ ਦੂੰ, ਮੈਂ ਬਣਾ ਦੂੰ। ਮੈਨੂੰ ਅੱਜ ਅੱਜ ਕਲੀਅਰ ਕਰ ਦਿਓ, ਤੜਕੇ ਨੂੰ ਉੱਥੇ ਪੱਥਰ ਪੈ ਜੂਗਾ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦੀ। ਆਹ ਸੜਕ ਆ ਤੁਹਾਡੀ, ਇਹਦਾ ਪੱਥਰ ਆ ਜੂਗਾ, ਜਨਵਰੀ ਦੇ ਪਹਿਲੇ ਹਫ਼ਤੇ ਤੁਹਾਡੀ ਸੜਕ ਬਣਨੀ ਸ਼ੁਰੂ ਹੋ ਜੂਗੀ।